ਇਹ Bitcoin ਦੇ ਵਿੱਚ ਹੈ, ਘੱਟੋ ਘੱਟ ਇਹ ਪਟਿਆਲੇ ਦੇ ਵਿੱਚੋਂ 4 ਤੋਂ 5 ਕਰੋੜ ਰੁਪਏ ਦੀ ਠੱਗੀ ਕਰਕੇ ਭੱਜੇ ਨੇ ਮਾਮਾ ਜੀ।
ਜਿਹੜੇ ਫਾਇਰਿੰਗ ਵਗੈਰਾ ਕਰਕੇ ਗਏ ਸੀ, ਉਹੀ ਹੈ ਜੀ ਮਾਮਲਾ ਹੈ?
ਫਾਇਰਿੰਗ ਨਹੀਂ ਕਰਕੇ, ਇਹ ਪਿਸਟਲ ਦਿਖਾ ਕੇ ਸਾਨੂੰ ਧਮਕੀਆਂ ਦਿੱਤੀਆਂ ਸੀ, ਇਹਨੇ ਫੋਟੋਆਂ ਪਾਈਆਂ ਸੀਗੀਆਂ। ਮੇਰੇ ਘਰੋਂ 1.5 ਲੱਖ ਰੁਪਇਆ ਕੈਸ਼ ਤੇ ਕੁਝ ਗਹਿਣੇ ਲੈ ਗਏ। ਅੱਗੇ ਮੋੜ ਤੇ ਜਾ ਕੇ ਮੇਰਾ ਬ੍ਰਦਰ ਨੇ ਇਹਨਾਂ ਨੂੰ ਟੱਕਰ ਗਿਆ। ਇਸ ਨੂੰ ਉਹਨਾਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਇਹਦੇ 100 ਤੋਂ ਵੱਧ ਟਾਂਕੇ ਲੱਗੇ ਨੇ। ਮੇਰੇ ਰਿਸ਼ਤੇਦਾਰ ਹੀ ਹੈਗੇ, ਉਹਨਾਂ ਨੇ ਪਿਛਲੇ ਮਹੀਨੇ 13 ਤਰੀਕ ਤੇ ਮੇਰੇ ਘਰ ਤੇ ਹਮਲਾ ਕਰ ਦਿੱਤਾ ਸੀਗਾ।
ਅੱਛਾ।
ਮੇਰੇ ਦੋ ਘਰ ਭੰਨ ਦਿੱਤੇ, ਮੇਰੇ ਬ੍ਰਦਰ ਦਾ ਘਰ ਭੰਨ ਦਿੱਤਾ, ਮੇਰੀ ਨਵੀਂ ਗੱਡੀ i20 ਭੰਨ ਦਿੱਤੀ। ਐਸਆਈ ਰਕੇਸ਼ ਕੁਮਾਰ ਹੈ ਜੀ।
ਕਿੱਥੇ ਪੋਸਟਿੰਗ ਹੈ ਜੀ?
ਮੈਂ ਬਹਾਦਰਗੜ੍ਹ ਹੈ ਜੀ।
ਇੱਕ ਮਾਮਲਾ ਕੀ ਹੈ ਜੀ ਪੂਰਾ?
ਮਾਮਲਾ ਕੀ ਹੈ ਜੀ, ਇਹ ਮੇਰੇ ਰਿਸ਼ਤੇਦਾਰ ਹੀ ਹੈਗੇ, ਉਹਨਾਂ ਨੇ ਪਿਛਲੇ ਮਹੀਨੇ 13 ਤਰੀਕ ਤੇ ਮੇਰੇ ਘਰ ਤੇ ਹਮਲਾ ਕਰ ਦਿੱਤਾ ਸੀਗਾ।
ਅੱਛਾ।
ਮੇਰੇ ਦੋ ਘਰ ਭੰਨ ਦਿੱਤੇ, ਮੇਰੇ ਬ੍ਰਦਰ ਦਾ ਘਰ ਭੰਨ ਦਿੱਤਾ, ਮੇਰੀ ਨਵੀਂ ਗੱਡੀ i20 ਭੰਨ ਦਿੱਤੀ, ਮੇਰੀ ਮਿਸਿਸ ਦੇ ਲੱਤਾਂ ਦੇ ਡੰਡੇ ਮਾਰੇ, LCD ਭੰਨਤੀ ਤੇ ਮਿਸਿਸ ਦੇ ਮਾਰੇ, ਭਤੀਜੀ ਦੇ ਮਾਰੇ। ਤੇ ਉਸ ਤੋਂ ਬਾਅਦ ਮੇਰੇ ਘਰੋਂ 1.5 ਲੱਖ ਰੁਪਇਆ ਕੈਸ਼ ਤੇ ਕੁਝ ਗਹਿਣੇ ਲੈ ਗਏ। ਅੱਗੇ ਮੋੜ ਤੇ ਜਾ ਕੇ ਮੇਰਾ ਬ੍ਰਦਰ ਨੇ ਇਹਨਾਂ ਨੂੰ ਟੱਕਰ ਗਿਆ। ਇਸ ਨੂੰ ਉਹਨਾਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਇਹਦੇ 100 ਤੋਂ ਵੱਧ ਟਾਂਕੇ ਲੱਗੇ ਨੇ।
ਅੱਛਾ ਜੀ।
ਤੇ ਉਹ ਬੰਦਾ ਹੁਣ ਜਿਹੜਾ ਅਰੈਸਟ ਹੋਇਆ ਜਸਮਨਪ੍ਰੀਤ, ਪੁਲਿਸ ਨੇ 3 ਦਿਨ ਹੋ ਗਏ ਕਿ ਪੁਲਿਸ ਉਹਨਾਂ ਨੂੰ ਬਾਕੀ ਬੰਦਿਆਂ ਨੂੰ ਨਹੀਂ ਅਰੈਸਟ ਕਰ ਸਕਦੀ? ਜੇ ਤਾਂ ਕੋਈ ਹੋਰ ਹੋਣ ਤਾਂ ਗੱਲ ਵੱਖਰੀ ਆ। ਉਹਦੇ ਨਾਲ ਉਹਦਾ ਫਾਦਰ ਹੈ, ਉਹਦਾ ਬ੍ਰਦਰ ਹੈਗਾ, ਠੀਕ ਆ, ਉਹਦਾ ਚਾਚਾ ਜਿਹੜਾ ਮੌਕੇ ਤੇ ਆਇਆ ਸੀ ਨਾਲ, ਤੇ ਉਹਦੀ ਘਰ ਵਾਲੀ ਆ, ਉਹਦੀ ਸੱਸ ਹੈ, ਉਹ ਤਾਂ ਇਹਨੂੰ ਪਤਾ ਹੋਊਗਾ ਨਾ ਵੀ ਕਿੱਥੇ ਨੇ।
ਸਰ, ਮਾਮਲਾ ਕੀ ਹੈ? ਹਮਲਾ ਕਿਉਂ ਕੀਤਾ?
ਮਾਮਲਾ ਸਰ ਪੈਸਿਆਂ ਦਾ ਲੈਣ ਦੇਣ ਦਾ ਸੀਗਾ ਜੀ। ਅਸੀਂ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ 8 ਤਰੀਕ ਨੂੰ। ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਦਰਖਾਸਤ ਵਾਪਸ ਲੈ ਲਓ। ਅਸੀਂ ਇਕੱਲਿਆਂ ਨੇ ਨਹੀਂ ਦਿੱਤੀਆਂ, ਹੋਰ ਵੀ 20 ਬੰਦਿਆਂ ਤੋਂ ਵੱਧ।
ਕਿਹੜੇ ਥਾਣੇ 'ਚ ਦਿੱਤੀ ਸੀ?
ਇਹ ਐਸਐਸਪੀ ਸਾਹਿਬ ਦੇ ਦਿੱਤੀਆਂ ਹੋਈਆਂ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਕੀ ਸੀ ਜੀ ਉਹਨਾਂ ਦਾ ਜਿਨ੍ਹਾਂ ਤੇ ਕੰਪਲੇਂਟ ਦਿੱਤੀ ਤੁਸੀਂ?
ਉਹ ਜੋਤੀ ਤੇ ਅਮਨ ਹੈ।
ਅੱਛਾ ਜੀ।
ਹਾਂਜੀ।
ਕੀ ਦੇਣ ਲੈਣ ਕੀ ਸੀ ਜੀ ਪੈਸਿਆਂ ਦਾ, ਕਿਵੇਂ?
ਇਹ Bitcoin ਦੇ ਵਿੱਚ ਹੈ, ਘੱਟੋ ਘੱਟ ਇਹ ਪਟਿਆਲੇ ਦੇ ਵਿੱਚੋਂ 4 ਤੋਂ 5 ਕਰੋੜ ਰੁਪਏ ਦੀ ਠੱਗੀ ਕਰਕੇ ਭੱਜੇ ਨੇ ਮਾਮਾ ਜੀ।
ਜਿਹੜੇ ਫਾਇਰਿੰਗ ਵਗੈਰਾ ਕਰਕੇ ਗਏ ਸੀ, ਉਹੀ ਹੈ ਜੀ ਮਾਮਲਾ ਹੈ?
ਫਾਇਰਿੰਗ ਨਹੀਂ ਕਰਕੇ, ਇਹ ਪਿਸਟਲ ਦਿਖਾ ਕੇ ਸਾਨੂੰ ਧਮਕੀਆਂ ਦਿੱਤੀਆਂ ਸੀ, ਇਹਨੇ ਫੋਟੋਆਂ ਪਾਈਆਂ ਸੀਗੀਆਂ ਤੇ ਮੈਨੂੰ ਫੋਨ ਤੇ ਧਮਕੀ ਦਿੱਤੀ ਰਾਤ ਨੂੰ।
ਹਾਂਜੀ।
ਮੈਂ ਮੇਰੇ ਨਾਲ ਦੇ ਮੁਲਾਜ਼ਮ ਆ, ਉਹਨਾਂ ਤੋਂ ਵੀ ਗਵਾਹੀ ਪਵਾ ਸਕਦਾ।
ਹਾਂ।
ਇਹਨੇ ਫੋਨ ਕਰਕੇ ਮੈਨੂੰ ਕਿਹਾ ਵੀ ਤੂੰ ਆਪਣੇ ਬੇਟੇ ਨੂੰ ਸਮਝਾ ਲੈ, ਨਹੀਂ ਮੈਂ ਉਹਦੇ ਗੋਲੀਆਂ ਮਾਰ ਦੂੰਗਾ।
ਅੱਛਾ ਜੀ।
ਤੇ ਜਸਮਨਪ੍ਰੀਤ ਨੇ ਜੀ।
ਸਰ, ਕਿਹਨੇ ਕਿਹਾ ਜੀ? ਕੀ ਨਾਮ ਹੈ? ਕੀ ਕੰਮ ਕਰਦਾ ਹੈ?
ਤੇ ਇਹਨਾਂ ਦਾ ਪੱਥਰ ਪੁੱਥਰ ਦਾ ਕੰਮ ਹੈਗਾ ਜੀ।
ਪਟਿਆਲੇ 'ਚ?
ਪਟਿਆਲੇ 'ਚ ਨਹੀਂ ਹੈਗਾ ਜੀ, ਲੁਧਿਆਣੇ ਕੋਲੇ ਪਿੰਡ ਪੈਂਦਾ ਇਹਨਾਂ ਦਾ।
ਠੀਕ ਹੈ ਜੀ।
ਅੱਛਾ, ਉੱਥੋਂ ਹਮਲਾ ਕਰਨ ਆਏ ਸੀ?
ਹਾਂਜੀ।
ਕਿੰਨੇ ਕ ਬੰਦੇ ਸੀ ਜੀ ਜਦੋਂ ਹਮਲਾ?
ਇਹ ਘੱਟੋ ਘੱਟ ਦੋ ਗੱਡੀਆਂ ਤਾਂ ਜੀ ਮੂਹਰੇ ਖੜੀਆਂ ਸੀ, ਜਿਹੜੀ ਤੀਸਰੀ ਗੱਡੀ ਸੀ ਉਹਦੇ ਵਿੱਚ ਲੇਡੀਜ਼ ਬੈਠੀ ਸੀ, ਉਹ ਸਾਈਡ ਤੇ ਸੀਗੀਆਂ।
ਹਾਂ।
ਦੋ ਗੱਡੀਆਂ 'ਚ ਘੱਟੋ ਘੱਟ 20 ਬੰਦੇ ਹੋਣਗੇ ਜੀ।
ਥਾਣਾ ਕਿਹੜਾ ਲੱਗਦਾ ਜਿੱਥੇ ਘਟਨਾ ਹੋਈ ਹੈ?
ਇਹ ਦੋ ਨੰਬਰ ਡਿਵੀਜ਼ਨ ਦਾ ਏਰੀਆ ਲੱਗਦਾ ਜੀ, ਰਾਜ ਕਲੋਨੀ।
ਹੁਣ ਤੁਸੀਂ ਧਰਨਾ ਦੇਣ ਬੈਠ ਗਏ ਕਿ ਹੁਣ ਕੀ ਮੰਗ ਕੀ ਕਰਦੇ ਹੋਗੇ, ਕੀ ਗੱਲਬਾਤ ਹੋ ਰਹੀ ਹੈ ਤੁਹਾਡੀ?
ਮੈਂ ਮੰਗ ਕਰਦਾ ਜੀ ਉਹ ਬੰਦੇ ਨੂੰ 3 ਦਿਨ ਤੋਂ ਬਿਠਾਇਆ ਹੋਇਆ ਪੁਲਿਸ ਨੇ, ਬਾਕੀ ਬੰਦੇ ਕਿਉਂ ਨਹੀਂ ਹਜੇ ਤੱਕ ਅਰੈਸਟ ਕੀਤੇ ਹੈਗੇ?
ਤੁਸੀਂ ਕਿੰਨੇ ਬੰਦਿਆਂ ਦੀ ਕਹਿੰਦੇ ਹੋਗੇ ਵੀ ਅਰੈਸਟ?
ਇਹ 8-9 ਬੰਦੇ ਬਾਈ ਨੇਮ ਹੈ ਜੀ, ਬਾਕੀ ਅਣਪਛਾਤੇ ਨੇ, ਜਿਨ੍ਹਾਂ ਦੇ ਕਿ ਅਸੀਂ ਫੋਟੋ ਪ੍ਰੂਫ ਸਾਰੇ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ।
ਪੁਲਿਸ ਕੀ ਕਹਿ ਰਹੀ ਹੈ ਜੀ?
ਪੁਲਿਸ ਤੋਂ ਤਾਂ ਪਤਾ ਨਹੀਂ ਕਾਰਵਾਈ ਹੋਈ, ਇੱਕ ਬੰਦੇ ਨੂੰ ਫੜਿਆ ਹੋਇਆ, ਉਹ ਜੇ 3 ਦਿਨਾਂ ਤੋਂ ਉਹਨੂੰ ਪੁੱਛਗਿੱਛ ਕਰਦੇ ਤਾਂ ਕਿ ਉਹਦੇ 'ਚ ਉਹਦਾ ਪਿਓ ਨਹੀਂ ਫੜਿਆ ਜਾ ਸਕਦਾ, ਉਹਦਾ ਭਰਾ ਨਹੀਂ ਫੜਿਆ ਜਾ ਸਕਦਾ, ਬਾਕੀ ਉਹਦਾ ਚਾਚਾ ਦੋਸ਼ੀ ਉਹ ਨਹੀਂ ਫੜਿਆ ਸਕਦਾ।
ਹਾਂ। ਤੁਹਾਡੇ ਨਾਲ ਗੱਲਬਾਤ ਕਰਨ ਆਏ, ਕੋਈ ਲੱਗੀ ਗੱਲ ਸਿਰੇ, ਕੋਈ ਭਰੋਸਾ ਦੇ ਰਹੇ ਸੀਗੇ ਕਿ ਜਲਦ ਫੜ?
ਕੋਈ ਭਰੋਸਾ ਨਹੀਂ ਦੇ ਰਹੇ ਹੈਗੇ ਜੀ।
ਕਿਵੇਂ ਦੇਖਦੇ ਹੋਗੇ ਕਿ ਇੰਨੀ ਤਰਾਸਦੀ ਹੈ ਕਿ ਪੁਲਿਸ ਨੂੰ ਪੁਲਿਸ ਦੇ ਖਿਲਾਫ ਇਹ ਧਰਨਾ ਦੇਣਾ ਪਿਆ?
ਜਦੋਂ ਦੇਖੋ ਜੀ ਮੈਨੂੰ ਇਨਸਾਫ ਨਹੀਂ ਮਿਲਿਆ, ਇੱਕ ਮਹੀਨੇ ਤੋਂ ਉੱਤੇ ਹੋ ਚੁੱਕਿਆ। ਉਹ ਹਮਲਾ ਮਤਲਬ ਕਿ ਬੰਦੇ ਪੈਸੇ ਵੱਲੋਂ ਤਕੜੇ ਨੇ, ਅਸੀਂ ਪੈਸੇ ਵੱਲੋਂ ਮਾੜੇ ਆ ਉਹ।
ਸਰ, ਕੀ ਮਾਮਲਾ ਜੀ ਪੂਰਾ?
ਹਾਂਜੀ, ਇਹ 13 ਮਾਰਚ ਨੂੰ ਦੋ ਧਿਰਾਂ ਦੀ ਇੱਕ ਧਿਰ ਨੇ ਲੁਧਿਆਣੇ ਤੋਂ ਆ ਕੇ ਆਪਸ 'ਚ ਜਿਹੜੇ ਰਿਸ਼ਤੇਦਾਰ ਨੇ ਇੱਕ ਦੂਜੀ ਧਿਰ ਦੇ ਘਰ ਤੇ ਹਮਲਾ ਕੀਤਾ ਸੀ, ਜਿਹਦੇ ਸਬੰਧ ਚ ਵੱਖ-ਵੱਖ ਧਾਰਾਵਾਂ ਹੇਠ FIR number 52 13/3/2025 ਨੂੰ ਦਰਜ ਹੋਈ ਸੀ, ਜਿਹਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਜਸਮਨਪ੍ਰੀਤ ਸਿੰਘ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ, ਤੇ ਲਖਵਿੰਦਰ ਦੇ ਦੋ ਬੰਦੇ ਅਰੈਸਟ ਹੋ ਚੁੱਕੇ ਨੇ ਤੇ ਬਾਕੀ ਹਲੇ ਬਾਕੀ ਨੇ ਜੀ।
ਧਰਨਾ ਲਾਇਆ ਜੀ ਪਰਿਵਾਰ ਦੇ ਦੁਆਰਾ, ਉਹਨਾਂ ਦਾ ਕਹਿਣਾ ਹੈਗਾ ਕਿ ਪੁਲਿਸ ਨੇ ਜਾਣਬੁੱਝ ਕੇ ਜਿਹੜਾ ਗ੍ਰਿਫਤਾਰੀ ਨਹੀਂ ਕੀਤੀ, ਉਸ ਤੇ ਕੀ ਕਹਿਣਾ ਜੀ?
ਹਾਂਜੀ,
ਮੁਲਾਜ਼ਮ ਬਾਹਰ ਬੈਠਾ ਹੋਇਆ।
ਨਹੀਂ ਜੀ, ਨਹੀਂ ਜੀ, ਉਹ ਮੁਲਾਜ਼ਮ ਉਹ ਅਸਲ 'ਚ ਉਹਦਾ ਉਹ ਜਿਹੜਾ ਮਦਈ ਹੈ ਉਹਦਾ ਬ੍ਰਦਰ ਹੈ ਜੀ, ਉਹ ਆਪਦੀ ਪਰਸਨਲ ਕਪੈਸਿਟੀ 'ਚ ਬੈਠਾ ਹੈ ਤੇ ਉਹਨਾਂ ਨੂੰ ਇਹ ਗਿਲਾ ਵੀ ਜਿਹੜਾ ਬੰਦਾ ਤੁਸੀਂ ਅਰੈਸਟ ਕੀਤਾ ਹੈ ਵੀ ਪੁਲਿਸ ਉਹਨੂੰ ਕੁੱਟਮਾਰ ਨਹੀਂ ਕਰਦੀ, ਜਦਕਿ ਅਸੀਂ ਜਿਹੜੇ ਵੀ ਤਰੀਕੇ ਹੈ ਇੰਟਰੋਗੇਸ਼ਨ ਦੇ ਅਸੀਂ ਵਰਤ ਕੇ ਉਹ ਤੋਂ ਜਿਹੜੇ ਜਿਹੜੇ ਬੰਦੇ ਇਨਵੋਲਵ ਸੀ ਉਹ ਬੰਦੇ ਨਾਮਜ਼ਦ ਕੀਤੇ ਨੇ ਤੇ ਸਾਡੀ ਤਫਤੀਸ਼ ਚੱਲ ਰਹੀ ਹੈ।